प्राइवेट है, सरकारी दोनों चलती है। प्राइवेट बहुत
ਪਹਿਲਾਂ ਨਹੀਂ ਚੱਲਦੀ ਸੀ ਸਿਰਫ।
ਤੇ ਤੁਹਾਡੇ ਮਤਲਬ ਸਾਰਾ ਪਿੰਡ ਹੀ ਡੁੱਬਿਆ, ਮਾਲ ਅਸਬਾਬ ਦਾ ਕੀ ਕੀਤਾ ਫਿਰ?
ਪਿੰਡ ਦਾ ਹਾਲੇ ਨਹੀਂ ਪਾਣੀ ਪਿਆ, ਬੰਨ ਤੋਂ ਪਾਰ ਹੀ ਹਾਲੇ ਤਾਂ। ਫਸਲ ਤਾਂ ਸਾਰੀ ਖਰਾਬ ਹੋ ਗਈ ਹੈ, ਫਸਲ ਸਾਰੀ ਖਰਾਬ ਹੋ ਗਈ।
ਆ ਫਸਲ ਖਰਾਬ ਹੋ ਯਾਰ, ਝੋਨਾ ਪੱਕਿਆ ਸੀ ਨਾ ਜਣਾ, ਨੇੜੇ ਹੀ ਆ ਹੁਣ।
ਬਸ ਟੇਢੇ ਹੋ ਗਏ ਅਸੀਂ, ਨਿਸਰ ਗਿਆ ਝੋਨਾ।
ਨਿਸਰਿਆ ਸੀਗਾ।
ਹੂੰ ਹੂੰ ਹੂੰ
ਤੇ ਪੂਰਾ ਨੁਕਸਾਨ ਹੀ ਹੈ, ਸੌ ਪਰਸੈਂਟ ਹੀ ਹੈ।
ਸਾਰਾ ਸੌ ਸੌ ਪਰਸੈਂਟ।
ਪਾਣੀ ਤਾਂ ਹੈ ਨਾ, ਇੱਕ ਵਾਰੀ ਫਿਰ ਗਿਆ, ਫਸਲ ਰਹਿੰਦੀ ਬਸ।
ਸਾਰੀ ਫਸਲ ਜੇ ਘੱਟ ਤੋਂ ਘੱਟ ਪੰਜ ਛੇ ਹਜ਼ਾਰ ਕਿੱਲਾ ਹੈਗੀ ਉਧਰ।
ਇਹਨੇ ਨਿਕਲਣਾ ਨਹੀਂ ਨਾ ਪਾਣੀ ਨੇ ਛੇਤੀ।
ਨਾ ਨਾ, ਬਸ ਬਸ, ਉਹ ਨਹੀਂ ਨਿਕਲਣਾ।
ਕੀ ਸਰਕਾਰ ਵੱਲੋਂ ਆਸ਼ਵਾਸਨ ਹੈਗਾ ਕੋਈ?
ਸਰਕਾਰ ਹਾਲੇ ਕੋਈ ਐਕਸ਼ਨ ਨਹੀਂ ਲਿਆ ਸਰਕਾਰ ਨੇ ਹਾਲੇ ਤਾਂ।
ਨਹੀਂ, ਮਾਨ ਸਾਹਿਬ ਕਰਨਗੇ ਵੈਸੇ।
ਇਹ ਪਤਾ ਕਰਨੀ ਹੈ।
ਉਹ ਕਰਨਗੇ, ਪਤਾ ਨਹੀਂ ਕਦੋਂ ਕਰਨਗੇ।
ਔਖਾ ਬਹੁਤ ਹੋ ਜਾਂਦਾ ਫਿਰ ਹਨਾ, ਪੱਕੀ ਫਸਲ ਤੇ ਬੰਦੇ ਨੂੰ ਉਮੀਦ ਬਹੁਤ ਹੁੰਦੀ ਹੈ।
ਹੂੰ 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 ਹੁਣ ਇਹਦੇ ਹੈਗੀ ਸੀ ਵੀਹ ਪੱਚੀ, ਹੁਣ ਇਹ ਵੀਹ ਵੀਹ ਪੱਚੀ ਕਿੱਲੇ ਜ਼ਮੀਨ ਸੀ,
ਉਹ ਪਿੰਡ ਬਚਿਆ, ਫਸਲਾਂ ਡੁੱਬੀਆਂ। ਅੱਛਾ,
ਕਿੰਨੇ?
ਵੀਹ ਪੱਚੀ ਕਿੱਲੇ ਜ਼ਮੀਨ ਸੀ, ਉਹ ਸਾਰੀ ਬ- ਬੇਕਾਰ ਹੋ ਗਈ।
ਤੇ ਬਾਈ ਜੀ ਦੀ
ਮੇਰੇ ਹੈਗੀ ਸੀ ਦਸ ਬਾਰਾਂ ਕਿੱਲੇ, ਉਹ ਵੀ ਸਾਰੀ ਬੇਕਾਰ ਹੋ ਗਈ। ਹੂੰ
ਬੰਦੇ ਨੂੰ ਉਮੀਦ ਹੁੰਦੀ ਹੈ ਸੱਤਰ ਅੱਸੀ ਹਜ਼ਾਰ ਦੀ ਫਸਲ ਹੋ ਜੂਗੀ ਕਿੱਲੇ ਚੋਂ।
ਹੂੰ ਹੂੰ
ਇਹ ਮਮਦੋਟ ਕੋਲੇ ਪਿੰਡ ਆ ਤੁਹਾਡਾ?
ਮਮਦੋਟ ਦੇ ਨਾਲ ਆ ਆਪਣਾ ਪਿੰਡ ਕੌਣੇ ਠਾੜ ਆ ਤੇ
ਕਿਹੜਾ?
ਕੌਣੀ ਕੇ ਠਾੜ।
ਕੌਣੇ ਠਾੜ ਤੋਂ ਆ ਪਿੰਡ, ਨਾਲ ਗੱਟੀ, ਮਸਤਾ ਗੱਟੀ, ਬੁਰਜੀ, ਬੱਬੋ ਕੇ, ਸਾਰੇ ਸਾਰੇ ਪਿੰਡ,
ਇਹ ਸਾਰਾ ਕੁਝ ਡੁੱਬੇ ਪਿਆ।
ਤੁਸੀਂ ਐਂ ਦੱਸੋ ਵੀ ਉੱਥੇ ਅਸੀਂ ਨਾ ਅਸਲ 'ਚ ਫਰੀਦਕੋਟ ਤੋਂ, ਕੋਟਕਪੂਰੇ ਤੋਂ, ਤੇ ਜੋ ਵੀ ਕਿਸੇ ਪ੍ਰਕਾਰ ਦੀ ਹੈਲਪ ਦੀ ਲੋੜ ਹੈਗੀ ਹੈ, ਅਸੀਂ
ਸਾਰੀ ਫਸਲ। ਅੱਛਾ ਜੀ।
ਅਸੀਂ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਕੋਲੇ।
ਦੇਖਣ ਆਏ ਆ। ਆਪਾਂ ਫਿਰ ਉੱਥੇ ਨਾ।
ਹਾਲੇ ਆਪਣੇ ਪਿੰਡਾਂ ਦਾ ਪਾਣੀ ਨਹੀਂ ਵਾ, ਹਾਲੇ ਤਾਂ ਬੰਨ ਤੋਂ ਪਾਰ ਹੀ ਆ।
ਅੱਛਾ,
ਹੂੰ
ਤੇ ਉੱਥੋਂ ਰ- ਆ ਰਿਹਾ ਸਮਾਨ ਆ ਰਿਹਾ, ਪਸ਼ੂਆਂ ਵਾਸਤੇ ਵੀ ਆ ਰਿਹਾ, ਇਕੱਠਾ ਕਰੀ ਜਾਂਦੇ ਆ।
ਹਮ,
ਆਹ ਪਸ਼ੂਆਂ ਵਾਸਤੇ ਤਾਂ ਜਦੋਂ ਲੋੜ ਹੈਗੀ, ਕਿਉਂਕਿ ਉੱਥੇ ਜੇ ਬੰਨਾ ਪਾਰ ਜਾਂਦੇ ਜ਼ਮੀਨ ਹੈਗੀ, ਪੱਠਾ ਰੱਖਾ ਉੱਥੇ ਉੱਥੇ ਹੀ ਹੈ।
ਹਾਂ, ਤੁਹਾਡਾ ਵੀ ਬੰਨ ਪਾ ਰਹੀ ਹੈ
ਜਿਵੇਂ
ਸਾਡੇ ਬੰਨ ਤੋਂ ਪਾਰ ਫਸਲ ਆ, ਪਿੰਡ ਸਾਡਾ ਨਾਲ ਹੀ ਹੈ ਬੰਨ ਦੇ।
ਫਸਲ ਆ।
ਉਹ ਐਵੇਂ ਜਿਵੇਂ ਚਾਰ ਅਹ, ਪਾਇਆ ਜਾਂਦਾ ਪਸ਼ੂਆਂ ਵਾਸਤੇ, ਉਹ ਉਹਦੀ ਵੀ ਕੋਸ਼ਿਸ਼ ਕਰ ਰਹੇ।
ਹੂੰ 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 ਨਹੀਂ, ਉਹਦੀ ਤਾਂ ਲੋੜ ਕਾਫੀ ਹੈਗੀ ਉਹਦੀ ਤਾਂ,
ਹਾਂ, ਉਹ ਵੀ ਇਕੱਠਾ ਕਰ ਰਹੇ।
ਕਿਉਂਕਿ ਬਾਰਿਸ਼ ਕਰਕੇ ਪ- ਪੱਠੇ ਕੇ ਬੀਜੇ ਸੀ, ਉਹ ਸਾਰੇ ਤਬਾਹ ਹੋ ਗਏ ਬਸ
ਹਾਂ, ਪੱਠੇ ਦਾ ਖਤਮ, ਜ਼ਿਆਦਾ ਤਾਂ ਮਾਰ ਪਸ਼ੂਆਂ ਨੂੰ ਪੈਂਦੀ ਆ।
ਇਹ ਜਿਹੜਾ ਬੰਨ ਆਇਆ, ਨਾਂ ਕੀ ਆ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਬੰਨ ਦੀ?
ਪਸ਼ੂਆਂ ਨੂੰ। ਕਿਹੜਾ ਬੰਨ? ਇਹ ਬੰਨ ਆਪਣੇ ਸਟਾਰਟ ਹੁੰਦਾ ਹੈ ਆਪਣੇ ਗੱਟੀ ਤੋਂ ਲੈ ਕੇ ਤੇ ਬੁਰਜੀ ਬੁਰਜੀ ਸਾਰੇ ਇੱਧਰ ਤੋੜੀ ਜਾਂਦਾ, ਇੱਧਰ ਹੀ ਆਉਂਦਾ ਬੰਨ।
ਨਾਲ ਨਾਲ ਤੁਰਿਆ ਜਾਂਦਾ ਦਰਿਆ ਦੇ।
ਹਾਂ।
ਠੀਕ ਹੈ। ਕੋ ਕਿ- ਕਿਸ ਪ੍ਰਕਾਰ ਦੀ ਹੈਲਪ ਦੀ ਲੋੜ ਆ ਏਰੀਆ ਜਿਹੜੇ ਤੁਸੀਂ ਤਾਂ ਤੁਹਾਨੂੰ ਤਾਂ ਪਤਾ, ਪੱਠੇ ਤੋਂ ਇਲਾਵਾ ਹੋਰ ਕੀ ਚਾਹੀਦਾ?
ਹੂੰ ਪੱਠੇ ਤੋਂ ਇਲਾਵਾ ਹੋਰ ਤਾਂ ਮੁਆਵਜ਼ਾ ਮਿਲਣਾ ਚਾਹੀਦਾ। ਹੁਣ ਜ਼ਮੀਨ ਦਾ ਜਿੰਨਾ ਖਰਚਾ ਕਰ ਗਿਆ, ਹੁਣ ਜਿੰਨਾ ਹੋ ਗਿਆ।
ਮੁਆਵਜ਼ਾ।
ਉਹਦਾ ਵੀ ਚਾਹੀਦਾ।
ਮੇਰੇ ਦਸ ਬਾਰਾਂ ਕਿੱਲੇ,
ਉਹ ਪਾ ਬਾਈ ਦੇ ਵੀਹ ਕਿੱਲੇ।
ਉਹਦੇ ਪੰਦਰਾਂ ਵੀਹ ਕਿੱਲੇ ਜ਼ਮੀਨ ਆ। ਹਾਂ, ਅੱਜ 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 ਪਾਣੀ, ਸੁਬਾਹ ਪਾਣੀ ਪਿਆ ਜਾਂਦੇ ਇੰਨੀ ਫਸਲ 'ਚ।
ਅੱਜ ਪਾਣੀ ਪਿਆ। ਅੱਛਾ, ਹਾਂ, ਮੈਂ ਕੋਈ ਆ ਨਾ ਵੀ ਇੰਨਾ ਨੁਕਸਾਨ ਤਾਂ ਸਾਰਾ ਸਾਲ ਚ ਚੱਲਿਆ ਨਹੀਂ, ਉਧਰ ਫੇਰ ਆ ਜਾਂਦਾ।
ਉਹੀ ਹੈ ਨਾ, ਇਹ ਤਾਂ
ਉਧਰ ਉਧਰ ਦਰਿਆ ਨੇ ਮਾਰ ਪਾਤੀ, ਇੱਧਰ ਆਪਣੇ ਮੀਂਹ ਪਾਤੀ ਉਹਦੇ ਪਾਸੇ।
ਹਾਂ, ਮੀਂਹ ਬੜਾ ਪਈ ਗਿਆ। ਇਹ ਦੋ ਹਜ਼ਾਰ ਤੇਈ ਦੇ ਵਿੱਚ ਆਪਣੇ ਇੱਕ ਸਾਲ ਛੱਡ ਕੇ ਪਹਿਲਾਂ ਆਏ ਸੀਗੇ, ਉਦੋਂ ਵੀ ਪਈ ਸੀ ਮਾਰ ਕੇ ਬਚ ਗਏ ਸੀ ਉਦੋਂ?
ਕੀ ਲੈਣਾ ਕਿਵੇਂ?
ਇੱਕ ਸਾਲ ਪਹਿਲਾਂ ਆਈ ਸੀ ਨਾ ਦੋ ਹਜ਼ਾਰ ਤੇਈ ਚ ਵੀ,
ਹਾਂ, ਦੋ ਹਜ਼ਾਰ ਤੇਈ ਸੀ, ਉਦੋਂ ਵੀ ਖਰਾਬ, ਸਾਰੀ ਫਸਲ ਖਰਾਬ ਹੋ ਗਈ ਸੀ,
ਉਦੋਂ ਵੀ ਖਰਾਬ ਹੋਈ ਸੀ।
ਸਾਰੀ ਨਸ਼ਟ ਸਾਰੀ ਹੋ ਗਈ।
ਸਾਰੀ ਨਸ਼ਟ ਹੋ ਗਈ ਸੀ ਉਦੋਂ।
ਹੁਣ ਵੀ ਸਾਰੇ ਬਹੁਤ ਹੀ ਔਖਾ ਹਾਲ ਹੈ,
ਪਰ ਹੁਣ ਪਾਣੀ ਹੁਣ ਪਾਣੀ ਜ਼ਿਆਦਾ, ਹੁਣ ਸ਼ਾਇਦ ਹੁਣ ਕਣਕ ਵੀ ਮੁਸ਼ਕਲ ਔਖੀ ਥੋੜੀ, ਟਾਈਮ ਲੱਗਾ ਜਾਣਾ ਹੁਣ।
ਹੁਣ ਜ਼ਿਆਦਾ ਟਾਈਮ ਲੱਗ ਜੂਵੇ ਕੱਢਣ ਤੇ, ਹਨਾ?
ਜ਼ਿਆਦਾ ਪਾਣੀ ਆ ਰਿਹਾ, ਬਹੁਤ ਮੁਸ਼ਕਲ ਹੈ।
ਪਾਣੀ ਕਾਫੀ ਆ ਰਿਹਾ ਪਾਣੀ ਨਾਲ।
ਹਾਂ, ਪਾਣੀ ਆ
ਤੇ ਆਪਣਾ ਇਹ ਅਠਾਸੀ ਤੋਂ ਬਾਅਦ ਕਹਿੰਦੇ ਵੀ ਸਭ ਤੋਂ ਜ਼ਿਆਦਾ ਹੜ੍ਹ ਆ ਹੁਣ, ਐਵੇਂ ਤੁਹਾਡੇ ਬਜ਼ੁਰਗ ਵੀ ਐਂ ਕਹਿੰਦੇ ਆ।
ਹਾਂ ਹਾਂ ਹਾਂ, ਉਸ ਤੋਂ ਜ਼ਿਆਦਾ ਹੋਏਗਾ। ਹਾਂ ਹਾਂ ਹਾਂ,
ਜ਼ਿਆਦਾ ਹੀ ਆ ਸਵਾਰ ਬਹੁਤ। ਇਹ ਨਾਲ ਨਾਲ ਸਾਰੀ ਮਾਰ ਆ, ਇਹ ਗਾਂ ਇੱਧਰ ਜਾ ਕੇ ਆ ਮਖੂਕੋਟ ਸੁਲਤਾਨਪੁਰ ਸਾਹਿਬ।
ਇੱਧਰ ਤੁਸੀਂ ਆਓਗੇ ਮਮਦੋੜਾ ਬੁਰਜੇ ਸਾਈਡ ਜਾਓਗੇ ਨਾ, ਤੁਸੀਂ ਦੇਖੋਗੇ
ਹਾਂ,
ਹੂੰ
ਸਾਰੀ ਫਸਲ ਬਰਬਾਦ ਹੋ ਗਈ ਇੱਧਰ।
ਸਾਰਾ ਪਾਣੀ ਪਾਣੀ ਹੈ, ਤਾਰੋਂ ਪਾਰ ਹੈ ਜੀ।
ਨੌ ਦਸ ਜ਼ਿਲ੍ਹੇ ਰੱਖੇ ਆਪਣੇ ਹੋਏ, ਨੌ ਦਸ ਜ਼ਿਲ੍ਹੇ ਦਾ ਪੂਰੀ ਤਰ੍ਹਾਂ ਮਾਰ।
ਹਾਂਜੀ ਹਾਂਜੀ। ਜਿਹਨਾਂ ਨਾਲ ਖੇਤੀ ਇੱਕ ਦੋ ਕਿੱਲੇ ਹੈ, ਸਾਰਾ ਬੇੜਾ ਗਰਕ ਹੀ ਹੈ ਸਾਰਾ।
ਅੱਛਾ, ਜਿੱਥੇ ਬੰਨ ਤਾਂ ਨਹੀਂ ਟੁੱਟਿਆ ਨਾ ਹਜੇ?
ਰੋਟੀ ਬ-
ਹਾਲੇ ਬੰਨ ਨਹੀਂ ਟੁੱਟਿਆ ਹਾਲੇ,
ਬੰਨ ਤਾਂ ਬਹੁਤ ਮਜ਼ਬੂਤ ਬਣਿਆ ਪੁਰਾਣਾ, ਹਨਾ?
ਹਾਂਜੀ।
ਇਹ ਤਾਂ ਕਾਫੀ ਪੁਰਾਣਾ ਪ- ਬੰਨ ਹੈ।
ਬੰਦ ਨਹੀਂ, ਬਾਰਿਸ਼ ਦਾ ਹੀ ਆ।
ਹੈ
ਇਹ ਤਾਂ ਬਾਰਿਸ਼ ਦਾ ਹੀ ਜ਼ਿਆਦਾ ਆ।
ਨਹੀਂ, ਹਾਂ।
ਜਿਹਨਾਂ ਦੀ ਖੇਤੀ ਬੰਦ ਪਾਰ ਹੈ, ਮਤਲਬ ਖੇੜੀ ਬੰਦ, ਤਾਰਾਂ ਪਾਰ ਪਾਣੀ ਹੈ।
ਹੂੰ
ਮੈਂ ਫਸਲ ਫਸਲ ਨੂੰ ਵੀ ਬੰਦ ਹੀ ਹੋ ਗਈ,
ਨਹੀਂ, ਦੋ
ਬੰਦ ਹੋ ਗਿਆ।
ਪੱਠੇ ਵੀ ਬੰਦ ਹੈ, ਮੱਝਾਂ ਦਾ ਚਾਰਾ ਵੀ ਬੰਦ ਹੈ, ਵਿਚਾਰੇ ਦਾ ਕੰਮ ਔਖਾ ਹੀ ਹੈ।
ਪਾਣੀ ਆਉਣ ਤੋਂ ਪਹਿਲਾਂ ਜਦੋਂ ਪਾਣੀ ਪਿੱਛੇ ਸੀ ਦਰਿਆ ਸੀ, ਉਦੋਂ ਕਿਸਾਨ ਲੱਗੇ ਰਹੇ ਆ,
ਪਿੱਛੇ ਖੇਤੀ ਹੈਗੀ ਨਹੀਂ।
ਹਾਂ
ਸਰਕਾਰ ਵੱਲੋਂ ਤਾਂ ਕੋਈ ਐਕਸ਼ਨ ਨਹੀਂ ਹੋਇਆ।
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਆਈ, ਨਾ ਕੋਈ ਕੋਈ ਐਮ ਐਲ ਸਾਹਿਬ, ਨਾ ਕੋਈ ਕੋਈ
ਬਾ ਆਪ ਕਿਸਾਨ ਹੈਗੇ ਸੀ।
ਐਮਐਲਏ ਕੌਣ ਆ ਤੁਹਾਡਾ?
ਨਦੀ ਦਈ ਹੈ ਜੀ।
ਵਧੀਆ ਜੀ।
ਸਰੀਆ ਸਾਹਿਬ। ਫਿਰੋਜ਼ਪੁਰ ਦੇ ਹੱਥ 'ਚ ਆ ਗਿਆ ਇਹ।
ਪੀਲਾ ਪੀਲਾ ਪੀਲਾ।
ਇਹ ਹੱਥ ਚ ਲੱਗਾ।
ਉਹਨਾਂ ਨੂੰ ਕੋਈ ਹੈਲਪ ਨਹੀਂ ਸਾਨੂੰ ਮਿਲੀ ਅਜੇ ਤੱਕ, ਨਾ ਕੋਈ ਗੇੜਾ ਮਾਰਿਆ, ਨਾ ਕੋਈ ਸੂਝਵਾਨ ਲਿਆ, ਪਤਾ ਲਿਆ ਹੈਗੇ ਆ ਜਾਂ ਨਹੀਂ ਹੈਗੇ।
ਅਜੇ ਤੱਕ ਹੈਲਪ ਨਹੀਂ। ਚਲੋ ਉਹਨਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਹੈਲਪ ਵੀ ਕਰਨਗੇ ਤੇ ਇੱਥੇ ਗੇੜਾ ਵੀ ਮਾਰਨਗੇ।
ਬਸ ਕਿਸਾਨਾਂ ਨੇ ਕੀਤਾ ਹੈ, ਗੱਟੇ ਆਪਣੇ ਘਰੋਂ ਲੈਂਦੇ, ਸਾਰਾ ਕੁਝ ਆਪਣੇ ਕੋਲ ਲੱਗੇ ਰਹੇ ਆ, ਟਰੈਕਟਰ ਲਾਇਆ।
ਦੇਖੋ, ਅਸੀਂ ਨਾ ਆਮ ਆਦਮੀ ਪਾਰਟੀ ਦੇ ਹੀ ਆ, ਅਹੁਦੇਦਾਰ ਆ ਸਾਰੇ, ਜ਼ਿਲ੍ਹਾ ਪ੍ਰਧਾਨ ਸਾਹਿਬ ਖੜੇ ਆ, ਮੈਂ ਸਪੋਕਸਪਰਸਨ ਹਾਂ ਫਰੀਦਕੋਟ ਦਾ। ਅਸੀਂ ਇਸੇ ਕਰਕੇ ਆਏ ਆ ਵੀ ਤੁਹਾਡੀ ਹੈਲਪ ਕੀਤੀ ਜਾ ਸਕੇ, ਜਿੱਥੇ ਪੁਆਇੰਟ ਪਤਾ ਵੀ ਇੱਥੇ ਮੈਂ ਹੈਲਪ ਕੀ ਕਰਨੀ ਆਪਾਂ, ਉਹ ਪਤਾ ਲੱਗੇ। ਤੇ ਪਾਰਟੀ
ਫਿਰ ਵੀ ਸਾਡੇ ਚਲੋ
ਬਸ ਫਿਰ ਤੁਸੀਂ ਉੱਥੇ ਜਾ ਕੇ ਦੇਖੋ, ਫਿਰ ਉੱਥੇ ਜਾਓਗੇ ਉੱਥੇ ਤਾਂ ਪਤਾ ਲੱਗੇਗਾ।
ਮੇਨ ਤਾਂ ਮੁਆਵਜ਼ਾ,
ਹੂੰ ਹੂੰ ਮੇਨ ਮੁਆਵਜ਼ਾ ਤੇ
ਮੁਆਵਜ਼ਾ ਤੇ ਪਸ਼ੂਆਂ ਦਾ
ਪਸ਼ੂ ਤਾਂ ਕਿਉਂਕਿ ਇੱਧਰ ਰਹਿ ਗਏ, ਉਹ ਤਾਂ ਬਚੇ ਆ,
ਉਹ ਤਾਂ ਬਚਿਆ, ਪਰ ਚਾਰਾ ਤਾਂ ਖਤਮ ਹੋ ਗਿਆ ਨਾ।
ਚਾਰਾ ਖਤਮ।
ਚਾਰਾ ਖਤਮ ਹੁੰਦਾ। ਜਿਵੇਂ ਇਹਨੂੰ ਜ਼ਿਆਦੇ ਤਾਂ ਤੂੜੀ, ਜਿਵੇਂ ਹੁਣ ਤੂੜੀ ਸੁੱਕਾ
ਉਧਰ ਮਾਰ ਪਾਤੀ ਪਾਣੀ ਨੇ ਪਾਤੀ, ਇੱਧਰ ਜ਼ਮੀਨ ਪਾਤੀ।
ਹਾਂ, ਥੋੜੀ ਖਤਮ ਹੋ ਗਈ ਜੀ।
ਤੂੜੀ ਚਾਹੀਦੀ ਹੈ, ਤੇ ਜੇ ਪਸ਼ੂਆਂ ਦੇ ਚਾਰ ਬਰੋਂ ਨੇ ਉਹ ਚਾਹੀਦਾ ਹੈ ਨਾ।
ਹਾਂ,
ਮੇਨ ਜੇ ਸੁੱਕੇ ਸੁੱਕੇ ਚੀਜ਼ਾਂ ਚਾਹੀਦੀਆਂ
ਹਾਂਜੀ ਹਾਂ।
ਹੂੰ।
ਤੇ ਉਹ ਆਏ ਚਾਰਾ ਲੈ ਕੇ ਉਹ ਤਾਂ ਗਲ ਜਾਂਦਾ, ਖਰਾਬ ਹੋ ਜਾਂਦਾ ਦੋ ਵਾਰ।
ਜਿੰਨਾ ਜ਼ਮੀਨ ਖੇਤੋਂ ਬਾਹਰ ਦੀ, ਮਤਲਬ ਦਾਣਾ ਜਿਵੇਂ ਹੋ ਗਿਆ ਜੀ, ਖਾਣ ਪੀਣ ਦਾ ਰਾਸ਼ਨ ਹੋ ਗਿਆ।
ਚਲੋ ਠੀਕ ਆ ਬਾਈ ਜੀ, ਕੋਈ ਨਹੀਂ, ਤੁਹਾਡੀ ਹੈਲਪ ਕਰਵਾਵਾਂਗੇ ਅਸੀਂ।
ਠੀਕ ਹੈ ਭਾਈ, ਆ ਜਾਓ। ਠੀਕ ਹੈ ਸਰ, ਕੋਈ ਨਹੀਂ।
ਇੱਕ।